ਆਪ ਸਭ ਕੋ ਜੈ ਮਸੀਹ ਕੀ। ਪਾਸਟਰ ਸੈਮ ਪੌਲ, Masih kalisia Sunam। ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਲੱਗਿਆ ਹਾਂ ਕਿ ਹਰ ਇੱਕ ਵਿਸ਼ਵਾਸੀ ਨੂੰ ਲਗਾਤਾਰ ਖੁਦਾ ਦੇ ਅੱਗੇ ਪ੍ਰੇਅਰ ਵਿੱਚ ਰਹਿਣਾ ਚਾਹੀਦਾ, ਭਾਵੇਂ ਕਿੰਨੀਆਂ ਹੀ ਮੁਸੀਬਤਾਂ, ਕਿੰਨੀਆਂ ਹੀ ਸਮੱਸਿਆਵਾਂ ਹੋਣ, ਖੁਦਾ ਦੇ ਨਾਲ ਆਪਣੇ ਪੂਰੇ ਵਿਸ਼ਵਾਸ ਦੇ ਨਾਲ ਸਾਨੂੰ ਪ੍ਰਾਥਨਾ ਕਰਨੀ ਚਾਹੀਦੀ ਹੈ। ਆਈਏ ਅਸੀਂ ਬਾਈਬਲ ਦੇ ਵਿੱਚ ਖੁਦਾ ਦੇ ਉਸ ਕਲਾਮ ਨੂੰ ਦੇਖਦੇ ਹਾਂ ਜਿਸ ਵਿੱਚ ਲਿਖਿਆ ਹੈ, ਪ੍ਰਾਥਨਾ ਦੇ ਦੁਆਰਾ ਛੁਟਕਾਰਾ ਹੋ ਜਾਂਦਾ ਹੈ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਬੰਧਨ ਹੋਵੇ, ਕਿਸੇ ਵੀ ਤਰ੍ਹਾਂ ਦੀ ਸਮੱਸਿਆ, ਪ੍ਰੋਬਲਮ ਹੋਵੇ। ਆਈਏ ਅਸੀਂ ਪਰਮੇਸ਼ਵਰ ਦੇ ਪੁਰਾਣੇ ਨਿਯਮ ਦੇ ਕਿਤਾਬ ਦੇ ਵਿੱਚੋਂ ਇੱਕ ਪਵਿੱਤਰ ਸ਼ਾਸਤਰ ਵਚਨ ਪਵਿੱਤਰ ਬਾਈਬਲ ਦੇ ਵਿੱਚੋਂ ਅਸੀਂ ਵੇਖਦੇ ਹਾਂ, ਲਿਖਿਆ ਕਿ ਪ੍ਰਾਥਨਾ ਛੁਟਕਾਰਾ ਲੈ ਆਤੀ ਹੈ, ਪ੍ਰਾਥਨਾ ਛੁਟਕਾਰਾ ਦਿੰਦੀ ਹੈ। ਅਸੀਂ ਪੜ੍ਹਦੇ ਹਾਂ ਦਾਨੀਏਲ ਦੀ ਕਿਤਾਬ ਉਹਦਾ 6 ਅਧਿਆਏ 10 ਵਚਨ ਦੇ ਵਿੱਚ ਇਹ ਜਿਹੜੀ ਗੱਲ ਜਿਹੜੀ ਲਿਖੀ ਹੋਈ ਆ, ਇਹ ਜਿਹੜਾ ਅਚੰਭਾ ਕੰਮ, ਚਮਤਕਾਰ ਅਤੇ ਖੁਦਾ ਦੇ ਉੱਤੇ ਵਿਸ਼ਵਾਸ ਕਰਨ ਵਾਲਿਆਂ ਲਈ ਲਿਖੀ ਹੋਈ ਹੈ। ਜਦੋਂ ਅਸੀਂ ਉੱਪਰ ਤੋਂ ਪੜ੍ਹਦੇ ਹਾਂ, ਇੱਥੇ ਦਾਨੀਏਲ ਬਾਰੇ ਲਿਖਿਆ ਹੈ ਕਿ ਦਾਨੀਏਲ ਪਰਮੇਸ਼ਵਰ ਦੇ ਨਾਲ ਵਫਾਦਾਰ ਅਤੇ ਧਰਮੀ ਸੀਗਾ ਅਤੇ ਉਹ ਦਿਨ ਦੇ ਵਿੱਚ ਪ੍ਰਾਥਨਾ ਕਰਦਾ ਸੀਗਾ, ਤਿੰਨ ਵਾਰੀ ਪ੍ਰਾਥਨਾ ਕਰਦਾ ਸੀਗਾ। ਲਿਖਿਆ ਉੱਥੇ ਤੇ ਜਿੱਥੇ ਜਿਸ ਜਗ੍ਹਾ ਤੇ ਉਹ ਰਹਿੰਦਾ ਸੀਗਾ, ਉੱਥੇ ਇੱਕ ਰਾਜੇ ਦੇ ਅਨੁਸ਼ਾਸਨ ਦੇ ਵਿੱਚ ਰਹਿੰਦਾ ਸੀ ਤੇ ਰਾਜੇ ਦੇ ਕੁਝ ਮੁਲਾਜ਼ਮਾਂ ਵੱਲੋਂ, ਕੁਝ ਆਦਮੀਆਂ ਵੱਲੋਂ ਇੱਕ ਯੋਜਨਾ ਬਣਾਈ ਜਾਂਦੀ ਹੈ ਦਾਨੀਏਲ ਦੇ ਖਿਲਾਫ। ਅਸੀਂ ਵਚਨ ਪੜ੍ਹਦੇ ਹਾਂ, 6 ਅਧਿਆਇ 5 ਵਚਨ 'ਚ ਲਿਖਿਆ, ਆਖਰ ਉਹਨਾਂ ਨੇ ਆਖਿਆ, ਸਾਨੂੰ ਕਦੇ ਵੀ ਅਜਿਹਾ ਕਾਰਨ ਨਹੀਂ ਲੱਭਿਆ ਜਿਸ ਕਾਰਨ ਅਸੀਂ ਦਾਨੀਏਲ ਨੂੰ ਕੋਈ ਗਲਤ ਕੰਮ ਦਾ ਕਰਨ ਦਾ ਦੋਸ਼ੀ ਠਹਿਰਾ ਸਕੀਏ। ਇਸ ਲਈ ਸਾਨੂੰ ਕੋਈ ਅਜਿਹੀ ਚੀਜ਼ ਲੱਭਣੀ ਚਾਹੀਦੀ ਹੈ ਜਿਹੜੀ ਉਸ ਦੇ ਪਰਮੇਸ਼ਵਰ ਦੇ ਭਵਿੱਖਤਾ ਨਾਲ ਸੰਬੰਧਿਤ ਰੱਖਦੀ ਹੋਵੇ। ਹਾਲੇਲੂਇਆ। ਕਿਉਂਕਿ ਦਾਨੀਏਲ ਦੀ ਜਿਹੜੀ ਪਰਮੇਸ਼ਵਰ ਦੀ ਵਿਵਸਥਾ ਦਿੱਤੀ ਹੋਈ ਸੀ, ਉਹਦੇ ਮੁਤਾਬਕ ਉਹ ਪਰਮੇਸ਼ਵਰ ਦੇ ਅੱਗੇ ਪ੍ਰਾਥਨਾ ਕਰਦਾ ਸੀਗਾ ਦਿਨ ਵਿੱਚ ਤਿੰਨ ਵਾਰੀ। ਇਸ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਲੋਕਾਂ ਨੇ ਦਾਨੀਏਲ ਦੇ ਖਿਲਾਫ ਯੋਜਨਾ ਬਣਾਈ ਕਿ ਜਿਹੜੀ ਚੀਜ਼ ਉਹਦੀ ਆਤਮਿਕ ਸੀਗੀ, ਜਿਹੜੀ ਚੀਜ਼ ਉਹਦੀ ਵਿਵਸਥਾ ਸੀ, ਪਰਮੇਸ਼ਵਰ ਦਾ ਵਚਨ ਸੀ, ਕਿ ਉਹ ਪਰਮੇਸ਼ਵਰ ਦੇ ਨਾਲ ਵਫਾਦਾਰ ਧਰਮੀ ਹੋ ਕੇ ਪ੍ਰਾਥਨਾ ਕਰ ਸਕੇ। 6 ਵਚਨ ਦੇ ਵਿੱਚ ਲਿਖਿਆ, ਇਸ ਲਈ ਉਹ ਦੋਵੇਂ ਨਿਰਗਾਰ ਅਤੇ ਸਾਟਰਾਪ ਇਕੱਠੇ ਹੋਏ ਰਾਜੇ ਕੋਲ ਗਏ ਅਤੇ ਉਹਨਾਂ ਨੇ ਆਖਿਆ, ਸਦਾ ਸਲਾਮਤ ਰਹੋ ਰਾਜਾ ਦਾਰਾ ਮਾਦੀ। ਦਾਨੀਏਲ 6:6 ਚ ਲਿਖਿਆ, ਉਹਨਾਂ ਨੇ ਉਸ ਰਾਜੇ ਕੋਲੇ ਜਿਹੜੀ ਇੱਕ ਕਾਨੂੰਨ, ਇੱਕ ਵਿਵਸਥਾ ਬਣਾਉਣ ਦੇ ਲਈ ਗੱਲ ਕੀਤੀ ਅਤੇ ਲਿਖਿਆ ਕਿ ਕਾਨੂੰਨ ਦੇ ਵਿੱਚ ਕਾਨੂੰਨ ਇਹ ਹੈ ਕਿ ਰਾਜਨ, ਜੇ ਕੋਈ ਬੰਦਾ ਤੇਰੇ ਤੋਂ ਇਲਾਵਾ ਅਗਲੇ 30 ਦਿਨਾਂ ਤੱਕ ਕਿਸੇ ਦੇਵਤਾ ਜਾਂ ਕਿਸੇ ਮਨੁੱਖ ਅੱਗੇ ਪ੍ਰਾਰਥਨਾ ਕਰਦਾ ਹੈ, ਤਾਂ ਉਹ ਬੰਦੇ ਨੂੰ ਸ਼ੇਰਾਂ ਦੀ ਗੁਫਾ ਵਿੱਚ ਸੁੱਟਿਆ ਜਾਣਾ ਜ਼ਰੂਰੀ ਹੈ। ਇਹ ਜਿਹੜਾ ਮਤਾ ਪਕਾਇਆ ਗਿਆ, ਲੇਕਿਨ ਜਦੋਂ ਹੀ ਇੱਕ ਵਿਸ਼ਵਾਸੀ ਬਲੀਵਰ, ਇੱਕ ਅੱਛੇ ਸੇਵਕ, ਅੱਛੇ ਪਾਸਟਰ, ਅੱਛੇ ਐਲਡਰ, ਸੇਵਕਾਈ ਕਰਨ ਵਾਲਾ ਅਤੇ ਪ੍ਰਭੂ ਦੇ ਨਾਲ ਵਫਾਦਾਰੀ ਨਾਲ ਚੱਲਣ ਵਾਲਾ ਇਹੀ ਕਰੇਗਾ ਜਿਵੇਂ ਦਾਨੀਏਲ ਨੇ ਕੀਤਾ ਕਿ ਜਦੋਂ ਹੀ ਸੁਣਿਆ, ਉਹ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਚਲਿਆ ਗਿਆ। ਲਿਖਿਆ ਕਿ ਉਹ ਛੱਤ ਉੱਤੇ ਗਿਆ ਤੇ ਉਸ ਉੱਪਰਲੇ ਚੁਬਾਰੇ ਦੀਆਂ ਖਿੜਕੀਆਂ ਜਿਹੜੀਆਂ ਯਰੂਸ਼ਲਮ ਵੱਲ ਖੁੱਲੀਆਂ ਰਹਿੰਦੀਆਂ ਸਨ, ਉਹ ਉਹਨਾਂ ਦੇ ਅੱਗੇ ਜਾ ਕੇ ਘੁੱਟਣੇ ਟੇਕ ਕੇ ਪ੍ਰਾਰਥਨਾ ਕਰਨ ਲੱਗਿਆ। ਭਾਵੇਂ ਉਹ ਕਾਨੂੰਨ ਸਖਤ ਸੀਗਾ, ਭਾਵੇਂ ਉਹ ਰਾਜੇ ਦੀ ਸਜ਼ਾ ਸਖਤ ਸੀ, ਭਾਵੇਂ ਉਹਦਾ ਸੰਦੇਸ਼ ਸੀਗਾ ਜਿਸ ਰਾਜੇ ਨਗਰ ਦੇ ਵਿੱਚ ਰਹਿੰਦਾ ਸੀਗਾ, ਪਰ ਉਹ ਪਰਮੇਸ਼ਵਰ ਦੇ ਨਾਲ ਵਫਾਦਾਰ ਧਰਮੀ ਜਨ ਬਣ ਕੇ ਰਹਿੰਦਾ ਸੀ। ਪਿਆਰਿਓ, ਅੱਜ ਸਾਨੂੰ ਵੀ ਜਿਸ ਵੀ ਹਾਲਾਤ, ਜਿਸ ਵੀ ਸਮੇਂ, ਜਿਸ ਵੀ ਜਗ੍ਹਾ ਵਿੱਚ, ਜਿੱਥੇ ਵੀ ਅਸੀਂ ਸੇਵਾ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਵਿਸ਼ਵਾਸੀ ਹਾਂ, ਚਰਚ ਦੇ ਨਾਲ ਜੁੜੇ ਹੋਏ ਹਾਂ, ਪ੍ਰਭੂ ਦੇ ਕਲੀਸਿਆ ਦੇ ਮੈਂਬਰ ਹਾਂ, ਜਿਸ ਜਗ੍ਹਾ ਤੇ ਵੀ ਅਸੀਂ ਖੁਦਾ ਦੇ ਭਵਨ ਦੇ ਵਿੱਚ ਜਾਂ ਕਿਸੇ ਵੀ ਆਪਣੇ ਘਰਾਂ ਵਿੱਚ ਜਾਂ ਸੇਵਾ ਕਰਦੇ ਹੋਏ ਪਰਮੇਸ਼ਰ ਦੇ ਨਾਲ ਵਫਾਦਾਰੀ ਨਾਲ ਰਹੋ। ਅਤੇ ਪਰਮੇਸ਼ਰ ਦੇ ਨਾਲ ਵਫਾਦਾਰੀ ਦਾ ਅਰਥ ਹੈ ਕਿ ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਨੀਵਾਂ ਕਰਕੇ ਪਰਮੇਸ਼ਰ ਦੇ ਅੱਗੇ ਲਗਾਤਾਰ ਪ੍ਰਾਰਥਨਾ ਕਰਦੇ ਰਹੋ। ਜਿਵੇਂ ਅਸੀਂ ਇਸ ਬਾਈਬਲ ਦੇ ਅੰਦਰ ਦਾਨੀਏਲ ਦੀ ਕਿਤਾਬ ਦੇ ਅੰਦਰ ਦੇਖਦੇ ਹਾਂ ਕਿ ਉਸਨੇ ਆਪਣੇ ਘੁੱਟਨੇ ਟੇਕ ਕੇ ਅਤੇ ਆਪਣੇ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕੀਤੀ। ਜਿਹੜੀ ਖਿੜਕੀ ਯਰੂਸ਼ਲਮ ਵੱਲ ਖੁੱਲੀ ਰਹਿੰਦੀ ਸੀ, ਉਹਦੇ ਵੱਲ ਮੂੰਹ ਕਰਕੇ ਪ੍ਰਾਰਥਨਾ ਕੀਤੀ। ਯਰੂਸ਼ਲਮ ਦਾ ਅਰਥ ਹੈ ਪਰਮੇਸ਼ਵਰ ਦੇ ਲੋਕ। ਅਗਰ ਅਸੀਂ ਪਰਮੇਸ਼ਵਰ ਦੇ ਲੋਕ ਆ, ਪਰਮੇਸ਼ਵਰ ਦੇ ਸ਼ਹਿਰ ਹੈ, ਉਸ ਆਦਮ ਹਵਾ ਦੀ ਸੰਤਾਨ ਹੈ, ਉਸ ਆਦਮ ਦੇ ਦੂਸਰੇ ਆਦਮ ਯੀਸ਼ੂ ਮਸੀਹ ਦੇ ਲਈ ਅਸੀਂ ਵਫਾਦਾਰ ਅਤੇ ਧਰਮੀ ਬਣਨਾ ਹੈ ਤੇ ਲਗਾਤਾਰ ਉਹਦੇ ਨਾਲ ਅਸੀਂ ਪ੍ਰਾਰਥਨਾ ਕਰਨਾ ਹੈ। ਪ੍ਰਾਰਥਨਾ ਸਾਡਾ ਜੀਵਨ, ਕਰਮ, ਧਰਮ ਪ੍ਰਾਰਥਨਾ ਹੈ। ਪ੍ਰਾਰਥਨਾ ਤੋਂ ਬਗੈਰ ਸਾਡੀ ਜ਼ਿੰਦਗੀ ਬੇਕਾਰ ਹੈ। ਭਾਵੇਂ ਅਸੀਂ ਦਿਨ 'ਚ ਕਿੰਨੇ ਚਮਤਕਾਰ ਕਰਦੇ ਹਾਂ, ਭਾਵੇਂ ਕਿੰਨੇ ਲੋਕਾਂ ਨੂੰ ਤੋਬਾ ਕਰਾਉਂਦੇ ਆ, ਭਾਵੇਂ ਕਿੰਨੇ ਲੋਕ ਪਛਤਾਪ ਕਰਦੇ ਆ, ਪਰ ਜਿੰਨਾ ਚਿਰ ਉਹ ਲੋਕ ਜਿਹੜੇ ਚਮਤਕਾਰ ਪਾਉਂਦੇ ਆ ਅਤੇ ਤੋਬਾ ਕਰਦੇ ਆ ਤੇ ਬਪਤਿਸਮਾ ਲੈਂਦੇ ਆ, ਪਰਮੇਸ਼ਰ ਦੇ ਨਾਲ ਵਫਾਦਾਰ ਨਹੀਂ ਰਹਿਣਗੇ, ਪਰਮੇਸ਼ਰ ਦੇ ਨਾਲ ਪ੍ਰਾਥਨਾ ਨਹੀਂ ਕਰਦੇ ਰਹਿਣਗੇ, ਤਾਂ ਉਹਨਾਂ ਦਾ ਜੀਵਨ ਬੇਕਾਰ ਆ। ਜੇ ਅਗਰ ਪ੍ਰਾਥਨਾ ਕਰਨਗੇ, ਉਹਨਾਂ ਦਾ ਜੀਵਨ ਪਰਮੇਸ਼ਰ ਦੇ ਲਈ ਵਫਾਦਾਰ ਅਤੇ ਧਰਮੀ ਬਣਨਗੇ। ਇਸੇ ਤਰ੍ਹਾਂ ਸਾਨੂੰ ਪਰਮੇਸ਼ਰ ਅੱਗੇ ਹਰ ਰੋਜ਼ ਪ੍ਰਾਥਨਾ ਕਰਨੀ ਚਾਹੀਦੀ ਆ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਅਤੇ ਬਰਕਤ ਦੇਵੇ। ਇਹ ਪ੍ਰਾਥਨਾ ਸਾਡੇ ਮੁਕਤੀਦਾਤਾ ਯਿਸੂ ਦੇ ਨਾਂ 'ਚ ਮੰਗਦੇ ਆ। ਆਮੀਨ, ਆਮੀਨ। ਜੈ ਮਸੀਹ ਕੀ।